ਚੱਲ ਦੱਸ, ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ,
ਨਹੀਂ, ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਹੁਣ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਰ,
ਹਾਏ ਪ੍ਰੀਤ ਰਾਣੀ, ਹਾਏ ਮੈਂ ਮਰ ਗਈ।
ਮਰਨ ਦੇ, ਬਾਏ ਬਾਏ,
ਪ੍ਰੀਤਾ ਮੇਰੀ ਹੈਨੀ।
ਮਰਨ ਦੇ, ਚੱਲ ਪਰਲੇ ਪਾਸੇ,
ਹਾਏ ਪ੍ਰੀਤਾ,
ਬਾਏ ਬਾਏ, ਮਰਨ ਦੇ।
ਪ੍ਰੀਤਾ ਮਰ ਯਾਰ ਪ੍ਰੀਤ,
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ। ਹੂੰ,
ਪ੍ਰੀਤ ਨਹੀਂ, ਪ੍ਰੀਤ ਡੈਡੀ,
ਜਾਣ ਦੇ।
ਮੰਮੀ, ਪ੍ਰੀਤ ਕਿਉਂ ਕੀਤਾ ਇਹ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ ਆ ਇਹ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ
ਹੂੰ, ਤੂੰ ਦੂਜੀਆਂ ਨਹੀਂ ਸਾਂਭਣੀਆਂ, ਚੱਲ।
ਪ੍ਰੀਤ ਡੈਡੀ,
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਹੂੰ,
ਕਿੱਥੇ ਗਈ ਜਿਹੜੀ ਮੇਰੀ ਕੁੜੀ?
ਦਫਾਨ ਦੇ
ਪ੍ਰੀਤ ਡੈਡੀ, ਸੱਚੀ ਪ੍ਰੀਤ ਡੈਡੀ,
ਨਾਲਾਂ ਰਾਏ ਨਾਲ ਪਾਉਣਾ ਸੱਟਤੀ।
ਹਾਏ ਪ੍ਰੀਤ ਡੈਡੀ,
ਆ ਵੇਖ ਲੋ ਕੀ ਅੰਤ ਮਾੜਾ ਵਿਖਾਉਣ ਡਈ ਸੀ ਸਾਡਾ।
ਹਾਏ ਯਾਰ ਤਾਈ ਸੱਟ ਦਿੱਤੀ ਕੁੜੀ।
ਸਾਡਾ ਅੰਤ ਮਾੜਾ ਕੀਤਾ ਸੀਗਾ ਸਾਨੂੰ। ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ ਪ੍ਰੀਤ ਡੈਡੀ, ਕੁੜੀ ਕਿੱਥੇ ਗਈ ਚਲੀ ਆ? ਪ੍ਰੀਤ ਡੈਡੀ, ਪ੍ਰੀਤ ਡੈਡੀ,
ਮਰਨ ਦੇ। ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿ ਕਿਦੋਂ ਭੱਜ ਕੇ ਲੈ ਗਿਆ।